ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਦਰਸ਼ਨ ਵੇਖ ਜੀਵਾ ਗੁਰ ਤੇਰਾ ਦਰਸ਼ਨ ਵੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਵੇ ਪ੍ਰਭ ਮੇਰਾ ਪੂਰਨ ਕਰਮ ਹੋਵੇ ਪ੍ਰਭ ਮੇਰਾ ਪੂਰਨ ਕਰਮ ਹੋਵੇ ਪ੍ਰਭ ਮੇਰਾ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਇਹ ਬੇਨਤੀ ਸੁਣ ਪ੍ਰਭ ਮੇਰੇ ਇਹ ਬੇਨਤੀ ਸੁਣ ਪ੍ਰਭ ਮੇਰੇ ਮੇਰੇ ਨਾਮ ਕਰ ਆਪਣੇ ਚਿਹਰੇ ਮੇਰੇ ਨਾਮ ਕਰ ਆਪਣੇ ਚਿਹਰੇ ਮੇਰੇ ਨਾਮ ਕਰ ਆਪਣੇ ਚਿਹਰੇ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਮੈਂ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਨਾਏ ਜਿਓ ਮੈਂ ਆਸਾ ਰੱਖੀ ਚਿੱਤ ਮੈਂ ਮੇਰੇ ਸਭੇ ਦੁੱਖ ਗਵਾਏ ਜਿਓ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਰੱਖੋ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਵਿਛੜੇ ਵਿਛੜੇ ਮਨ ਪਲ ਬਖਸ਼ਿਓ ਡਿਠੜੇ ਸਤਿਗੁਰ ਪਾਸ ਡਿਠੜੇ ਸਤਿਗੁਰ ਪਾਸ ਮੇਰੀ ਬੇਨ ਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨ ਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨ ਤੀ ਗਰੀਬ ਦੀ ਵਿੱਚ ਸੰਗਤ ਹਰ ਪ੍ਰਭ ਵਸੈ ਜਿਉ ਵਿੱਚ ਸੰਗਤ ਹਰ ਪ੍ਰਭ ਵਸੈ ਜਿਉ ਮੇਰਾ ਸਤ ਗੁਰੂ ਪ੍ਰੀਤਮ ਪਿਆਰਾ ਮੇਰਾ ਸਤ ਗੁਰੂ ਪ੍ਰੀਤਮ ਪਿਆਰਾ ਸਤ ਗੁਰੂ ਰਖਵਾਲਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਹੋਏ ਨਿਮਾਣੀ ਕਹਿ ਕਵਾ ਹੋਏ ਨਿਮਾਣੀ ਕਹਿ ਕਵਾ ਪੂਰੇ ਸਤ ਗੁਰੂ ਪਾਸ ਪੂਰੇ ਸਤ ਗੁਰੂ ਪਾਸ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ ਸੁਣੀ ਮਾਲਕਾ